ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਨੌ ਵੱਜ ਗਏ ਤੇ ਉੱਠ ਖੜੇ ਸੀਗੇ ਆਪਾਂ ਤਕਰੀਬਨ ਸਾਢੇ ਕੁ ਛੇ ਵਜੇ ਉੱਠ ਖੜੇ ਸੀਗੇ, ਸਾਢੇ ਛੇ ਸੱਤ ਵਜੇ। ਤੇ ਇਸ ਟਾਈਮ ਆਪਾਂ ਅਮਰਾਵਤੀ ਰਹਿ ਗਿਆ ਆਪਾਂ ਨੂੰ ਬਿਆਲੀ ਕੁ ਕਿਲੋਮੀਟਰ ਤੇ ਨਾਗਪੁਰ ਦੋ ਸੌ। ਤੇ ਮਿੰਟੂ ਆ ਕੇ ਹੋਟਲ ਦੇ ਪੈ ਗਿਆ ਸੀਗਾ, ਕਿਉਂਕਿ ਜੇ ਜਿੱਦਣ ਗੱਡੀ ਭਰ ਕੇ ਚੱਲੋ ਨਾ, ਉੱਦਣ ਰਾਤ ਲੱਗਦੀ ਨਹੀਂ ਹੈਗੀ, ਕਿਉਂਕਿ ਐਂ ਵੀ ਥੱਕੇ ਤੁੱਕੇ ਵੀ ਹੁੰਦੇ ਆ, ਕਦੇ ਇਹ ਕਰ ਕਦੇ ਉਹ ਕਰ। ਚੱਲ ਤਰਪਾਲਾਂ ਤਰਪੂਲਾਂ ਤਾਂ ਨਹੀਂ ਆ ਪਈਆਂ, ਫੇਰ ਵੀ ਜਿਵੇਂ ਰਾਤ ਦੇਖਿਆ ਤੁਸੀਂ ਖੇਤਾਂ 'ਚੋਂ ਗੱਡੀ ਲੋਡ ਕਰੀ, ਸਾਰੀ ਗੱਡੀ ਲੋਡ ਕਰ ਲਈ ਥੱਲੇ ਫਿਰ ਫਿਰ ਕੇ। ਬਾਅਦ ਚ ਲੇਬਰ ਵਾਲਾ ਕਹਿੰਦਾ ਕਹਿੰਦਾ ਜ਼ਿਆਦਾ ਨੀਚੇ ਮਤ ਘੁੰਮੋ, ਕਹਿੰਦਾ ਇੱਧਰ ਬਿੱਛੂ ਵੀ ਹੈ। ਮਿੰਟੂ ਕਹਿੰਦਾ ਕਹਿੰਦਾ ਭੈਣ ਚੋਦ ਤਾਂ ਪਹਿਲਾਂ ਦੱਸਣਾ ਦਾ, ਕਹਿੰਦਾ ਮੈਨੂੰ, ਕਹਿੰਦਾ ਹੁਣ ਤੂੰ ਦੱਸਣ ਲੱਗ ਗਿਆ ਵੀ ਉਰੇ ਬਿੱਛੂ ਵੀ ਹੈ ਤੇ ਸੱਪ ਵੀ ਹੈਗੇ। ਮੈਂ ਕਿਹਾ ਬਸ ਠੀਕ ਹੈ। ਤੇ ਗੁਰਿੰਦਰ ਬਾਈ ਦਾ ਆਇਆ ਸੀਗਾ ਫੋਨ, ਜਿੱਥੇ ਦੀ ਗੁਰਿੰਦਰ ਬਾਈ ਦੀ ਭਰੀ ਵੀ ਆ ਉੱਥੇ ਦੀ ਆਪਣੀ ਗੱਡੀ ਭਰੀ ਵੀ ਆ ਆਲੂ ਪੋਸਤੇ ਦੀ। ਤੇ ਹੁਣ ਦੇਖਦੇ ਆ ਜਾ ਕੇ, ਗੁਰਿੰਦਰ ਬਾਈ ਕਹਿ ਕਹਿੰਦਾ ਤਾ ਵੀ ਭਰ ਕੇ ਖੜ ਜੂਗਾ ਵੀ ਫੇਰ ਉੱਧਰੋਂ ਇਕੱਠੀਆਂ ਭਰਾਂਗੇ। ਤੇ ਐਤਕੀ ਭਰਾਂਗੇ ਆਪਾਂ ਹੋਰ ਪਾਸੇ ਦੀ ਗੱਡੀ, ਉਹ ਕਿੱਥੇ ਦੀ ਭਰਾਂਗੇ ਜਾ ਕੇ ਦੱਸਾਂਗੇ ਤੁਹਾਨੂੰ ਉੱਥੇ ਭਰ ਕੇ ਹੀ। ਵੈਸੇ ਸਲਾਹ ਆ ਗਈ, ਜੇ ਨਾ ਬਣੀ ਫੇਰ ਤਾਂ ਇੱਧਰ ਦੀ ਓ ਭਰਾਂਗੇ। ਤੇ ਹੁਣ ਅੱਗੇ ਚੱਲ ਕੇ ਰੁਕਦੇ ਆ ਕਿਤੇ, ਜਦ ਸੌ ਕਿਲੋਮੀਟਰ ਹੋ ਜਾਊਗਾ ਆਪਾਂ ਨੂੰ ਫਿਰ ਮਾਰਾਂਗੇ ਬ੍ਰੇਕ ਮਾੜੀ। ਆਦਾ ਕਰੂਜ਼ ਕੰਟਰੋਲ ਲਾਇਆ ਵਾ, ਬੈਠੇ ਆ ਆਰਾਮ ਤੇ। ਤੇ ਪਤਾ ਨਹੀਂ ਮੈਂ ਪਿਛਲੇ ਵਲੌਗ 'ਚ ਦੱਸਿਆ, ਪਤਾ ਨਹੀਂ ਯਾਰ ਮੈਂ ਭੁੱਲ ਗਿਆ ਬਈ ਗੁਰਿੰਦਰ ਬਾਈ ਕਾਹਤੋਂ ਚਲੇ ਗਿਆ, ਮੇਰੇ ਖਿਆਲ ਮੈਂ ਦੱਸਿਆ ਨਹੀਂ। ਕਿਉਂਕਿ ਬਾਈ ਆਪਣੀਆਂ ਦੋਏ ਗੱਡੀਆਂ ਖੜੀਆਂ ਸੀਗੀਆਂ ਹਨਾ ਉੱਥੇ ਤੇ ਟਰਾਂਸਪੋਰਟ ਤੇ, ਤੇ ਦੋਵਾਂ ਨੂੰ ਇਕੱਠਾ ਮਾਲ ਮਿਲ ਨਹੀਂ ਰਿਹਾ ਸੀਗਾ ਤੇ ਇੱਕ ਇੱਕ ਨੂੰ ਮਿਲ ਰਿਹਾ ਸੀਗਾ। ਅਸੀਂ ਕਿਹਾ ਵੀ ਚੱਲ ਇੱਕ ਇੱਕ ਭਰ ਲੈਂਦੇ ਆ। ਕਿਉਂ ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀਗਾ ਵੀ ਪਿਛਲੀ ਵਾਰ ਇੱਕ ਗੱਡੀ ਨੂੰ ਮਾਲ ਮਿਲ ਗਿਆ ਤੇ ਦੂਜੀ ਨੂੰ ਥੋੜੀ ਦੇਰ ਬਾਅਦ ਮਿਲ ਗਿਆ, ਮਤਲਬ ਘੰਟੇ ਕੁ ਬਾਅਦ ਲਾ ਲਓ। ਉਹ ਹੋ ਗਈਆਂ ਸੀਗੀਆਂ ਇਕੱਠੀਆਂ। ਤੇ ਪਿਛਲੀ ਵਾਰ ਆਪਾਂ ਨੇ ਗੱਡੀ ਪਹਿਲਾਂ ਭਰੀ ਸੀਗੀ। ਗੁਰਿੰਦਰ ਬਾਈ ਦਾ ਐਤਕੀ ਵੀ ਕਹਿੰਦਾ ਸੀਗਾ, ਕਹਿੰਦਾ ਤੂੰ ਭਰ ਲਾ ਗੱਡੀ, ਕਹਿੰਦਾ ਵੀ ਮੈਂ ਬਾਅਦ ਚ ਭਰ ਲੂੰਗਾ। ਮੈਂ ਕਿਹਾ ਨਹੀਂ ਬਾਈ, ਵੀ ਤੁਸੀਂ ਗੱਡੀ ਪਹਿਲਾਂ ਭਰੋ, ਵੀ ਕੋਈ ਨਹੀਂ ਅਸੀਂ ਬਾਅਦ ਚ ਭਰਾਂਗੇ ਐਤਕੀ, ਕਿਉਂਕਿ ਵੀ ਤੁਸੀਂ ਪਿਛਲੇ ਚੱਕਰ ਪਹਿਲਾਂ ਗੱਡੀ ਭਰ ਲਈ, ਅਸੀਂ ਪਹਿਲਾਂ ਭਰ ਲਈ ਸੀਗੀ। ਚਲੋ ਪਹਿਲਾਂ ਤਾਂ ਮੰਨਿਆ ਨਹੀਂ ਉਹ ਹਨਾ, ਫੇਰ ਸਵੇਰੇ ਬੜਾ ਔਖਾ ਮਨਾਇਆ। ਮੈਂ ਕਿਹਾ ਬਾਈ ਯਾਰ ਭਰ ਤੂੰ ਗੱਡੀ, ਕੋਈ ਨਹੀਂ, ਕਿਉਂਕਿ ਯਾਰ ਐਂ ਚੰਗਾ ਵੀ ਨਹੀਂ ਲੱਗਦਾ ਹਨਾ। ਆਲ ਪਿਛਲੇ ਚੱਕਰ ਵੀ ਉਹਨੇ ਚੱਲ ਪਹਿਲੇ ਚੱਕਰ ਆਏ ਸੀਗੇ ਤਾਂ ਪਹਿਲਾਂ ਭਰਾਤੀ ਸੀਗੀ ਹਨਾ, ਤੇ ਤਾਂ ਕਰਕੇ ਫਿਰ ਗੁਰਿੰਦਰ ਬਾਈ ਨੂੰ ਕਿਹਾ ਵੀ ਤੂੰ ਭਰ ਲਾ। ਤੇ ਕੁਦਰਤੀ ਤੌਰ 'ਤੇ ਹੋਇਆ ਕਿ ਉਹ ਗੁਰਿੰਦਰ ਬਾਈ ਜਿੱਥੋਂ ਭਰ ਕੇ ਲਿਆਇਆ ਸੀਗਾ ਉੱਥੋਂ ਹੀ ਆਪਣੀ ਗੱਡੀ ਭਰ ਗਈ। ਉਹ ਦੇਖੋ ਲੰਗੂਰ ਕ੍ਰੋਸ ਕਰਦਾ ਪਿਆ ਸੜਕ, ਆ ਬੈਠਾ। ਤੇ ਲੰਗੂਰ ਬਹੁਤ ਆ ਇੱਧਰ। ਤੇ ਕਿੱਥੇ ਸੀਗਾ ਮੈਂ? ਹਾਂ ਵੀ ਫਿਰ ਮੁੜ ਕੇ ਉੱਥੋਂ ਹੀ ਭਰ ਗਈ ਗੱਡੀ। ਤੇ ਸੱਚ ਗੁਰਿੰਦਰ ਬਾਈ ਨੂੰ ਫੋਨ ਕਰਨਾ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਉਹਦੇ 'ਚ ਛੇ ਸੌ ਪੱਚੀ ਕੱਟਿਆਂ ਦਾ ਗੇਟ ਪਾਸ ਆ, ਵੀ ਹੈ ਉਹ 'ਚ ਛੇ ਸੌ ਬਾਈ ਆ। ਮੈਂ ਫੋਨ ਕਰਦਾ ਇੱਕ ਮਿੰਟ ਯਾਰ, ਮੇਰੇ ਯਾਦ ਆ ਗਿਆ। ਓਏ ਮਿੱਤਰੋ, ਅਮਰਾਵਤੀ ਬਾਈਪਾਸ ਪਾਰ ਕਰਕੇ ਹੋਟਲ ਆ, ਪੰਜਾਬੀ ਆ, ਪੰਜਾਬੀ ਉਹ ਆ। ਇੱਥੇ ਚਾਹ ਪਾਣੀ ਪੀਨੇ, ਚਾਹ ਪਾਣੀ ਪੀ ਕੇ ਫਿਰ ਚੱਲਦੇ ਆ ਆਪਾਂ। ਲਓ ਵੀ ਮਿੱਤਰੋ, ਨਾਗਪੁਰ ਰਹਿ ਗਿਆ ਸੌ ਕਿਲੋਮੀਟਰ ਪੂਰਾ ਇੱਥੋਂ। ਤੇ ਇੱਧਰ ਪ੍ਰਧਾਨ ਜੀ ਵੀ ਉੱਠ ਖੜੇ, ਇਹਨੇ ਮਸ਼ੀਨ ਲਵਾ ਲਈ। ਦਿਖਾਈ ਇੱਧਰ ਨੂੰ ਮੂੰਹ। ਹੈਲੋ, ਓ ਮੂੰਹ ਦਿਖਾ। ਮੁੱਛਾਂ ਬੜੀਆਂ ਰਖਾ ਲੀਆਂ, ਵਧੀਆ ਲੱਗਦੀਆਂ ਮੁੱਛਾਂ, ਜਮਾ ਨਾ ਚਕਾਏ ਕਰ।
ਆ। ਤੇ ਹੁਣ ਅੱਗੇ ਚੱਲ ਕੇ, ਟਾਈਮ ਹੋ ਗਿਆ ਬਾਰਾਂ ਵੱਜਣੇ ਵਾਲੇ ਆ, ਅੱਗੇ ਚੱਲ ਕੇ ਖਾਂਦੇ ਆ ਕਿਤੇ ਰੋਟੀ, ਦੇਖਦੇ ਆ ਜੇ ਪੰਜਾਬੀ ਹੋਟਲ ਮਿਲਿਆ ਪੰਜਾਬੀ ਦੇ ਖਾ ਲਾਂਗੇ, ਨਹੀਂ ਦੂਏ ਦੇ ਹੀ ਖਾ ਲਾਂਗੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਇੱਕ ਵੱਜ ਕੇ ਸੈਂਤੀ ਮਿੰਟ ਤੇ ਨਾਗਪੁਰ ਰਿੰਗ ਰੋਡ ਤੇ ਆਪਾਂ ਬਾਹਰਲੇ ਪਾਸੇ, ਤੇ ਇੱਥੋਂ ਚੌਦਾਂ ਪੰਦਰਾਂ ਕਿਲੋਮੀਟਰ ਬਾਅਦ ਗੋਲ ਚੱਕਰ ਆਊਗਾ। ਗੋਲ ਚੱਕਰ ਤੋਂ ਸਿੱਧਾ ਜਾਣਾ ਆਪਾਂ ਨੇ। ਤੇ ਗੁਰਿੰਦਰ ਬਾਈ ਜੋਗਾ ਆਹ ਲੈਣਾ ਆਪਾਂ ਨੇ। ਗੁਰਿੰਦਰ ਬਾਈ ਨੂੰ ਹੋਟਲ ਲੱਭਿਆ ਨਹੀਂ, ਕਹਿੰਦਾ ਮੈਨੂੰ, ਕਹਿੰਦਾ ਮੈਂ ਦੇਖਿਆ ਬਥੇਰਾ, ਕਹਿੰਦਾ ਮਿਲਿਆ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਅਸੀਂ ਲੈ ਆਵਾਂਗੇ ਜਿੱਥੋਂ ਅਸੀਂ ਲਿੱਤਾ ਸੀਗਾ। ਤੇ ਉੱਥੇ ਬੜਵਲ ਵਾਲੇ ਏਰੀਏ 'ਚ ਸੀਗਾ ਬਾਈ, ਤੇ ਆਰਟੀਓ ਤੋਂ ਗੱਡੀ ਭਜਾ ਭਜਾ ਲਈ ਉਹਨੇ। ਫੋਨ ਪਰ ਲੱਗਿਆ ਉਹਦਾ, ਆਰਟੀਓ ਤੋਂ ਗੱਡੀ ਭਜਾ ਲਈ। ਐਟਮ ਆ ਵੀ ਐਟਮ ਮਾੜੇ ਤੇ ਪੁਲਿਸ ਵਾਲੇ ਕਹਿੰਦਾ ਗੱਡੀ ਨਹੀਂ ਰੋਕਦਾ। ਲਓ ਵੀ ਮਿੱਤਰੋ, ਪਾਣੀ ਦਾ ਕੈਂਪਰ ਭਰਾ ਲਈਏ ਇੱਥੋਂ ਆਪਾਂ। ਤੇ ਉਹ ਸਾਹਮਣੇ ਦੇਖ ਸਕਦੇ ਆ ਤੁਸੀਂ, ਉਹ ਐਕਸਪ੍ਰੈਸ ਆ ਗਿਆ ਉਧਰ। ਐਕਸਪ੍ਰੈਸ ਨੂੰ ਗਿਆ, ਉਹ ਐਕਸਪ੍ਰੈਸ ਚੜ ਗਿਆ। ਆਪਾਂ ਐ ਸਿੱਧੇ ਉਧਰੋਂ ਉਧਰੋਂ।
ਤੇ ਹੁਣ ਪਾਣੀ ਭਰਾ ਲੈਂਦੇ ਆ ਫਿਲਟਰ ਵਾਲਾ, ਅੱਗੇ ਚੱਲ ਕੇ ਖਾਂਦੇ ਆ ਰੋਟੀਆਂ।
ਆਹੋ।
ਮਿੰਟੂ ਕਹਿੰਦਾ ਅੱਜ ਮੈਂ ਦਾਲ ਬਾਟੀ ਖਾਣੀ ਆ, ਰਾਜਸਥਾਨੀਆਂ ਦਾ ਖਾਣਾ ਖਾਣਾ ਕਹਿੰਦਾ। ਮੈਂ ਕਿਹਾ ਚੱਲ ਫਿਰ ਉੱਥੇ ਹੀ ਰੋਕਾਂਗੇ ਰਾਜਸਥਾਨੀ ਦੇ ਹੀ, ਨਾਗਪੁਰ ਪਾਰ ਕਰਕੇ। ਲਓ ਵੀ ਮਿੱਤਰੋ,
ਇਹਦੇ ਲਾ ਦੇ ਇੱਧਰ ਬਰਾਬਰ।
ਭੰਡਾਰੇ ਤੋਂ ਪਹਿਲਾਂ ਜੀਓ ਦਾ ਪੰਪ ਹੈ, ਉਹਦੇ ਨਾਲੇ ਹੋਟਲ ਆ, ਉਹੀ ਹੋਟਲ ਜਿੱਥੇ ਬਾਈ ਉਹਨਾਂ ਦੇ ਨਾਲ ਆਇਆ ਸੀਗਾ ਮੈਂ। ਇੱਥੇ ਖਾਂਦੇ ਆ ਰੋਟੀਆਂ, ਏਡੇ ਪਈਆਂ ਰੋਟੀਆਂ, ਸਭੇ ਗੱਲਾਂ ਖੋਟ।
ਇਹਦੇ ਇੱਧਰ ਕਰ ਦੇਣਾ ਤੂੰ, ਇਹਦੇ ਬਰਾਬਰ ਲਾ ਦਾ, ਉਹ ਪਿੱਛੇ ਕੱਢ ਲੇਗਾ। ਤੂੰ ਇੱਧਰ ਦੀ ਸਾਈਡ ਲਾ ਦੇ।
ਉੱਥੋਂ ਦੀ ਐ ਘੁਮਾ ਕੇ ਲਾ ਦਿੰਨੇ ਆ ਉੱਥੇ। ਤੇ ਆਣ ਦਵਾਂ ਤੇਰੇ ਕੰਨੀ,
ਯਾਰ
ਨਾਲ ਇੱਧਰ ਤੇ ਛਾਵਾਂ ਰਹੇਗੀ ਐ। ਲਓ ਭਾਈ, ਰੋਟੀਆਂ ਆ ਗਈਆਂ ਮੇਰੀਆਂ ਕਣਕ ਦੀਆਂ ਤੇ ਇਹਦੀਆਂ ਬਾਜਰੇ ਦੀਆਂ।
ਇੱਕ ਇੱਕ ਖਾਵਾਂਗੇ।
ਇਧਰ ਆ ਗਈ ਸੇਵ ਭਾਜੀ। ਤੇ ਹੁਣ ਖਾਂਦੇ ਆ ਤੇ ਪ੍ਰਭੂ ਦੇ ਗੁਣ ਗਾਉਂਦੇ ਆ। ਤੇ ਲਓ ਵੀ ਮਿੱਤਰੋ, ਚਾਰ ਵੱਜ ਗਏ, ਚਾਹ ਪੀ ਕੇ ਚੱਲਦੇ ਆ ਆਪਾਂ ਹੁਣ। ਗੁਲਾਬ ਜਾਮਣਾ ਖਾ ਲੀਆਂ। ਤੇ ਬਾਈ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ ਅੱਜ ਕੱਲ੍ਹ ਦੇ ਟਾਈਮ 'ਚ ਤੁਹਾਨੂੰ ਪਤਾ ਬਈ ਕਸੂਰ ਬੜੀ ਗੱਡੀ ਵਾਲੇ ਦਾ ਹੀ ਨਿਕਲਦਾ ਹੈ ਨਾ, ਆਪਣਾ ਜਿਵੇਂ ਹੁੰਦਾ ਕੋਈ ਵੀ ਸੜਕ ਹਾਦਸਾ ਹੋ ਜਾਏ ਜਾਂ ਕੁਛ ਵੀ ਹੋ ਜਾਏ, ਅਤੇ ਉਹਦੇ 'ਚੋਂ ਆਪਣਾ ਬਚਾਅ ਕਰਨ ਲਈ ਡੈਸ਼ ਕੈਮਰਾ ਸਭ ਤੋਂ ਵਧੀਆ, ਠੀਕ ਆ। ਅੱਜ ਦੀ ਡੇਟ 'ਚ ਆਪਣੇ ਵੀ ਲੱਗਿਆ ਵਾ ਅਤੇ ਆਪਣੇ ਲੱਕੀ ਬਾਈ ਨੇ ਕੰਮ ਕਰਨਾ ਡੈਸ਼ ਕੈਮ ਦਾ ਸ਼ੁਰੂ, ਠੀਕ ਆ। ਉਹ ਕਹਿੰਦਾ ਵੀ ਆਪਾਂ ਡੈਸ਼ ਕੈਮ ਲੈ ਕੇ ਆ ਰਹੇ ਹਾਂ ਵਧੀਆ ਕੰਪਨੀ ਦੇ ਅਤੇ ਜਾਇਜ਼ ਰੇਟਾਂ 'ਤੇ। ਅਤੇ ਮੈਂ ਲੱਕੀ ਬਾਈ ਦਾ ਇੱਥੇ YouTube channel ਵੀ ਪਾ ਦੂੰਗਾ, ਉੱਥੇ ਵੀ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਵੀਡੀਓ, ਅਤੇ ਇੰਸਟਾਗ੍ਰਾਮ 'ਤੇ ਫੋਨ ਨੰਬਰ ਵੀ ਪਾ ਦੂੰਗਾ, ਠੀਕ ਆ। ਅਤੇ ਆਪਾਂ ਜਦੋਂ ਵੀ ਉਹ ਉਹਨਾਂ ਦੇ ਉਹ ਆ ਗਏ ਅਤੇ ਆਪਾਂ ਤੁਹਾਨੂੰ ਦੱਸ ਦਾਂਗੇ ਅਤੇ ਤੁਸੀਂ ਔਡਰ ਕਰ ਸਕਦੇ ਹੋ। ਅਤੇ ਆਪਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਬਾਜ਼ਾਰ ਨਾਲੋਂ ਘੱਟ ਰੇਟਾਂ 'ਤੇ ਮਿਲੂਗਾ ਉੱਥੇ, ਜੇ ਨਾ ਮਿਲਿਆ ਸਾਨੂੰ ਫੜ ਲਿਓ ਆ ਕੇ, ਬਸ ਪਤਾ ਕਰ ਲਿਓ। ਕੈਮਰਾ, ਡੈਸ਼ ਕੈਮਰਾ, ਠੀਕ ਆ। ਅਤੇ ਕਰੋ ਬਾਈ ਨੂੰ ਸਪੋਰਟ ਹੈ ਨਾ। ਲਓ ਵੀ ਮਿੱਤਰੋ, ਗੁਰਿੰਦਰ ਬਾਈ ਜੋਗਾ ਆ ਲੈ ਕੇ ਆਉਂਦੇ ਆ ਜਾ ਕੇ ਉਹ ਸਾਹਮਣੇ ਹੋਟਲ, ਕਿਉਂਕਿ ਆਪਾਂ ਨੇ ਵੀ ਇੱਥੋਂ ਹੀ ਲਿੱਤਾ ਸੀਗਾ। ਇਹਦੀ ਫੋਟੋ ਖਿੱਚ ਲੈ ਜਾਂਦੇ ਆ ਹਨਾ, ਤਾਂ ਹੀ ਪਤਾ ਲੱਗੇਗਾ ਉਹਨੂੰ ਵੀ ਕਿਆ ਚੀਜ਼ ਮੰਗ ਰਹੇ ਆ ਹਮ।
Stand stand.
Stand. ਲਓ ਭਾਈ, ਆ ਪਿਆ ਸਟੈਂਡ।
अब देखते हैं कितने का देता है ये वाला। ਆਪਾਂ ਨੂੰ ਵੀ ਦੋ ਸੌ ਦਾ ਦਿੱਤਾ ਤਾ ਆਹ, ਤੇ ਗੁਰਿੰਦਰ ਬਾਈ ਯੋਗਾ ਇੱਕ ਸੌ ਅੱਸੀ ਦਾ ਲੈ ਕੇ ਆਇਆ। ਮੈਂ ਕਿਹਾ ਯਾਰ ਪਹਿਲੇ ਵੀ ਲੈ ਕੇ ਗਿਆ, ਕਹਿੰਦਾ ਚੱਲ ਇੱਕ ਸੌ ਅੱਸੀ ਦੇ ਦੇ। ਤੇ ਹੁਣ ਚਲਤੇ ਹੈਂ। ਹੋਰ ਪਤਾ ਨਹੀਂ ਕਿਆ ਕਹਿੰਦਾ ਤਾ ਯਾਰ ਗੁਰਿੰਦਰ ਬਾਈ, ਕਿਆ ਲੈ ਕੇ ਆਇਓ, ਮੇਰੇ ਤਾਂ ਫੋਨ ਕਰਦਾ ਉਹਨੂੰ। ਨਾਲੇ ਅੱਗੇ ਪਾਉਣੇ ਚੱਲ ਗਏ ਆਪਾਂ ਤੇਲ, ਪੀਲੇ ਕੱਟ ਤੇ ਆ ਗਈ। ਹਾਂ ਮਿੱਤਰੋ, ਤੇਲ ਪਵਾ ਲਈਏ ਬਾਰਡਰ ਤੋਂ ਪਹਿਲਾਂ ਇੱਕ ਵਾਰੀ ਪੱਚੀ ਕੁ ਹਜ਼ਾਰ ਦਾ, ਕਿਉਂਕਿ ਵਜਨ ਆਪਣੇ ਕੋਲ ਪੂਰਾ ਪੂਰਾ, ਜੇ ਸਾਲਾ ਕੁਆਂਟਲ ਵੀ ਫਾਲਤੂ ਹੋ ਗਿਆ ਬਸ ਉੱਥੇ ਹੀ ਕੰਮ ਚੱਕ ਦੇਣਾ ਉਹਨਾਂ ਨੇ। ਐਂ ਲਿਆਓ ਸੱਤ ਸੌ, ਲਿਆਓ ਹਜ਼ਾਰ, ਇੱਦਾਂ ਕਰਦੇ ਆ। ਇਹ ਲੁੱਕ ਵਾਲੇ ਡਰਮ ਲੋਡ ਕਰੇ ਵੇ ਆ, ਕਾਂਡਲੇ ਤੋਂ ਜਾਂਦੇ ਆ ਗੁਹਾਟੀ। ਨਹੀਂ ਤਾਂ ਗੁਹਾਟੀ ਨਹੀਂ ਯਾਰ, ਇਹ ਇੱਧਰ ਹੀ ਜਾ ਰਹੇ ਹੁਣ ਕਲਕੱਤੇ। ਹਾਂ ਭਾਈ, ਕਾਰਾਂ ਵਾਲੇ ਦਾ ਤਾਂ ਕਰਦੇ ਆ ਸਾਫ। ਸ਼ਾਬਾਸ਼, ਜੁੱਤੀ ਚਾੜ ਕੇ ਕਿਹੜੀ ਮੁਟਿਆਰ ਐਡੀ ਆ ਯਕੀਨ ਜੱਟ ਦੀ। ਬਾਈ ਕਹਿੰਦਾ ਮੈਂ ਕਾਂ ਸਾਫ ਕਰੇਗਾ, ਮੈਂ ਕਿਹਾ ਕਰ ਦੇ ਯਾਰ। ਹਾਂ ਦੱਸ, एच पी वालों से कराया कांच साफ। <laughs> ब्रेकिंग न्यूज़, कारों के तो सबने देखा है करते, लेकिन हमारा भी हो गया, ट्रकों वालों का भी कांच साफ। बीस हजार ਦਾ ਪੈ ਗਿਆ। ਦੇ ਦੇ ਖੁੱਲੇ ਪੈਸੇ ਵਿਚਾਰੇ ਨੂੰ ਦੇ ਦਾਂਗੇ। ਲੈ ਭਾਈ, ਗਿਫਟ ਮਿਲਿਆ ਆਪਾਂ ਨੂੰ ਤੇਲ ਪਵਾਈ ਦਾ, ਚੱਦਰ। ਪਰ ਇਹ ਚਾਦਰ ਆਪਾਂ ਉਹਨੂੰ ਦੇ ਦਾਂਗੇ ਬਾਈ ਨੂੰ, ਉਹ ਜਿਹੜਾ ਸ਼ੀਸ਼ੇ ਸਾਫ਼ ਕਰਦਾ। ਇਹਨਾਂ ਨੇ ਤਾਂ ਦੇਣੀ ਨਹੀਂ ਇਹਨੂੰ, ਇਹ ਡਰਾਈਵਰ ਦੇ ਆ। ਲੈ ਭਾਈ ਤੂੰ ਰੱਖ ਲਾ, ਤੇਰੇ ਕੰਮ ਆਊਗੀ। ਲੰਘ ਵੀ ਨਾ ਗਿਆ ਹੋਵੇ ਉਹ ਵਿਚਾਰਾ, ਕਰਦਾ ਤਾਂ ਹੈ ਤਾਂ ਉਰੇ ਨੂੰ ਖੜਿਆ, ਸ਼ੀਸ਼ੇ ਸਾਫ਼ ਪਈਆਂ, ਜੁੱਤੀਆਂ ਪਈਆਂ ਹੋਰੀ।
ਹੋ ਗਿਆ, ਠੀਕ ਆ, thank you, बहुत बहुत शुक्रिया। ये गिफ्ट मिला है हमें।
चाय पीने के लिए दे देना, चाय पीने के लिए।
हैं? हाँ, चाय पीने के लिए भी देंगे, ये भी देंगे तुम्हारे को। ले अभी देता पैसे भी। ਲਓ ਭਾਈ ਮਿੱਤਰੋ, ਤੇਲ ਪੈ ਗਿਆ। ਮਹਾਰਾਜ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖਿਓ ਦਾਤਾ ਜੀ, ਸਭ ਦਾ ਭਲਾ ਕਰਿਓ। ਤੇ ਹੁਣ ਬਾਰਡਰ ਕਰਤੇ ਹੈ ਕ੍ਰਾਸ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਐਨ ਵੀ ਤੇਰੇ ਕੋਲ ਵੀ ਤੈਨੂੰ ਇਤਰਾਜ਼ ਤਾਂ ਨਹੀਂ ਹੈ ਵੀ ਚਾਦਰ ਦਾ? ਕਹਿੰਦਾ ਨਹੀਂ ਨਹੀਂ, ਕਹਿੰਦਾ ਮੈਂ ਆਫਿਸ ਮੈਂ ਬਤਾਊਂਗਾ ਸਭ ਕੋ ਵੀ ਮੇਰੇ ਕੋਲ ਮਿਲਾ। ਮੈਂ ਕਿਹਾ ਇਹ ਨਾ ਹੋਵੇ ਵੀ ਮੈਂ ਤੈਨੂੰ ਦੇ ਦੇ ਦੇਵਾਂ ਔਰ ਤੇਰੇ ਤੋਂ ਲੈ ਲੈਣਾ, ਵੀ ਤੈਂ ਕਿਆ ਕਰਨੀ ਆ, ਵੀ ਲੈ ਦੁਬਾਰਾ ਡਰਾਈਵਰਾਂ ਨੂੰ ਦੇ ਦੂੰਗੇ। ਮੈਂ ਕਿਹਾ ਨਹੀਂ, ਮੈਂ ਆਫਿਸ 'ਚ ਕਿਹਾ ਨਾ ਤੇਰੇ ਵੀ ਇਹ ਤਾਂ ਚਾਦਰ ਲਈ ਨਾ ਜਾਵੇ। ਕਈ ਵਾਰ ਕਰਦੇ ਆ ਬਾਈ ਵੀ ਲੈ ਕੇ ਵੀ ਉਹਦੇ ਤੋਂ ਵਾਪਸ ਲੈ ਲੈਂਦੇ ਆ। ਉਹ ਕਹਿੰਦਾ ਮੈਂ ਦੇਣੀ ਨਹੀਂ, ਮੈਂ ਘਰੇ ਲੈ ਕੇ ਜਾਊਂਗਾ ਕਹਿੰਦਾ। ਲਓ ਗਾਇਸ ਵੀਰੇ, ਟਾਈਮ ਹੋ ਗਿਆ ਸੱਤ ਵੱਜ ਕੇ ਪੈਂਤੀ ਮਿੰਟ, ਮਹਾਰਾਸ਼ਟਰ ਵਾਲੇ ਬਾਰਡਰ ਤੇ ਪਹੁੰਚ ਗਏ। ਇੱਥੇ ਦੇ ਕੇ ਇਹਨਾਂ ਨੂੰ ਸੱਤ ਸੌ ਰੁਪਏ ਦੀ ਧੂਫ। ਚੱਲਦੇ ਆਂ ਅੱਗੇ, ਚਾਹ ਪੀਂਦੇ ਆ ਰੁਕ ਕੇ ਕਿਤੇ, ਚਾਹ ਦਾ ਟਾਈਮ ਹੋ ਗਿਆ ਜੀ। ਅੰਦਰ ਭਾਈ ਸਾਹਿਬ ਪੂਰੀ ਮਸਤੀ 'ਚ ਸੁੱਤੇ ਪਏ ਆ। ਹੁਣ ਟੈਂਕਰ ਵਾਲੇ ਨੂੰ ਕਿਆ ਕਾਹਲੀ ਆਈ ਵੀ ਹੈ ਵੀ ਲਾਈਨ 'ਚ ਲੱਗ ਜਾ ਸਾਲਿਆ, ਛੇਤੀ ਨਿਕਲ ਜਾਏਗਾ, ਇੱਥੇ ਧੱਕਾ ਕਰੇਗਾ ਹੋਰਾਂ ਗੱਡੀਆਂ ਨਾਲ। ਲਓ ਵੀ ਮਿੱਤਰੋ, ਨੌ ਵੱਜ ਗਏ ਤੇ ਬਾਰਡਰ ਕਰ ਲਿਆ ਪਾਰ ਆਪਾਂ ਛੱਤੀਸਗੜ੍ਹ ਵਾਲਾ। ਤੇ ਹੁਣ ਆਪਾਂ ਨੂੰ ਆਇਆ ਹੋਇਆ ਸੀਗਾ ਫੋਨ ਗਗਨ ਬਾਈ ਦਾ ਕੈਨੇਡਾ ਤੋਂ, ਤੇ ਉੱਥੇ ਮਾਰਦੇ ਪਏ ਸੀਗੇ ਗੱਲਾਂ। ਤੇ ਹੁਣ ਵੀ ਬਾਈ ਨੇ ਦੋ ਕੁ ਮਿੰਟ ਵਾਸਤੇ ਕੱਟਿਆ, ਕਹਿੰਦਾ ਬਾਈ, ਕਹਿੰਦਾ ਮੈਂ ਕਰਦਾ ਤੁਹਾਨੂੰ ਫੋਨ। ਤੇ ਹੁਣ ਢਾਬਾ ਢਾਬਾ ਦੇਖੋ ਬਾਈ ਕਿੱਡਾ ਤਕੜਾ ਇਹ। ਉੱਥੋਂ ਉੱਧਰ ਗੱਡੀਆਂ ਖੜੀਆਂ, ਉਹ ਗੱਡੀਆਂ ਖੜੀਆਂ, ਆਹ ਗੱਡੀਆਂ ਖੜੀਆਂ, ਤੇ ਇੱਧਰ ਖੜੀਆਂ ਹੈਗੀਆਂ ਕੁਛ, ਉਹ ਪਰੇ ਖੜੀਆਂ। ਢਾਬੇ ਦਾ ਨਾਮ ਹੈ ਬਿਹਾਰ ਯੂਪੀ ਡਰਾਈਵਰ ਢਾਬਾ। ਤੇ ਹੁਣ ਚਾਹ ਪੀ ਕੇ ਇੱਥੇ ਹੁਣ ਰੈਪਰ ਪਾਰ ਕਰਾਂਗੇ, ਰੈਪਰ ਪਾਰ ਕਰਕੇ ਮਿੰਟੂ ਨੂੰ ਫੜਾਵਾਂਗੇ ਗੱਡੀ, ਫਿਰ ਆਪਾਂ ਸੌਂ ਜਾਂਗੇ ਉੱਥੇ ਰੋਟੀ ਖਾ ਕੇ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਦਸ ਵੱਜ ਗਏ ਤੇ ਚੱਲ ਵੇ ਆਪਾਂ। ਮੈਂ ਤਾਂ ਚਾਹ ਪੀ ਕੇ ਲੱਗਿਆ ਸੀਗਾ ਚੱਲਣ, ਮਿੰਟੂ ਕਹਿੰਦਾ ਵੀ ਤੂੰ ਰੋਟੀ ਖਾ ਲਾ, ਵੀ ਹੁਣ ਮੈਂ ਚਲਾਨਾ, ਤੂੰ ਰੋਟੀ ਖਾ ਕੇ ਆਪਣਾ ਪੈ ਜਾ। ਕਹਿੰਦਾ ਉੱਥੇ ਰੈਪਰ ਪਾਰ ਕਰੇਗਾ, ਕਹਿੰਦਾ ਤੂੰ ਬਾਰਾਂ ਇੱਕ ਵੱਜ ਜਾਣਾ, ਕਹਿੰਦਾ ਇਸ ਕਰਕੇ ਕਹਿੰਦਾ ਤੂੰ ਸੌਂ ਜਾ, ਕਹਿੰਦਾ ਮੈਂ ਕਰ ਲੂੰਗਾ ਰੈਪਰ ਪਾਰ। ਬਹੁਤ ਬਹੁਤ ਧੰਨਵਾਦ ਉਸਤਾਦ ਜੀ ਤੁਹਾਡਾ ਸਾਨੂੰ ਚਲਾਉਣ ਵਾਸਤੇ। ਤੇ ਹੁਣ ਸੌਂਦੇ ਹਾਂ ਆਪਾਂ, ਕਰਦੇ ਹਾਂ ਨੀਨੀਆਂ ਤੇ ਕਰਦੇ ਹਾਂ ਆਪਾਂ ਇਹ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।